ਪਿੰਡਾਂ ਦੀਆਂ ਪੰਚਾਇਤਾਂ ਨੂੰ ਜਿਹੜੀ ਉਹ ਵੰਡੀ ਹੈ, ਕਿੰਨਾ ਕਾਰਜਾਂ ਵਾਸਤੇ ਵੰਡੀ ਹੈ ਔਰ ਕਿੰਨੇ ਪਿੰਡਾਂ ਨੂੰ ਜਿਹੜੀ ਹੈ ਕਿੰਨੀ ਰਕਮ ਵੰਡੀ ਹੈ?
ਬਿਲਕੁਲ, ਇੱਕ ਵਾਰ ਫਿਰ ਮੈਂ ਅੱਜ ਆਪਣੇ ਪਿਆਰੇ ਲੋਕਾਂ 'ਚ ਆਇਆ ਔਰ ਮੇਰੀ ਵਿਧਾਨ ਸਭਾ ਦੇ ਅੰਦਰ ਲਗਾਤਾਰ ਅ, ਮਾਨ ਸਰਕਾਰ ਵੱਲੋਂ ਵੱਖ-ਵੱਖ ਵਿਕਾਸ ਕਾਰਜਾਂ ਨੂੰ ਲੈ ਕੇ ਕਰੋੜਾਂ ਰੁਪਈਏ ਅ, ਪਿੰਡਾਂ ਦੀਆਂ ਪੰਚਾਇਤਾਂ ਨੂੰ ਵੰਡੇ ਜਾ ਰਹੇ ਆ। ਸੋ ਉਸ ਕੜੀ ਦੇ ਅ, ਵਜੋਂ ਅੱਜ ਇੱਕ ਕਰੋੜ ਪੈਂਤੀ ਲੱਖ ਰੁਪਏ ਦੀਆਂ ਗ੍ਰਾਂਟਾਂ ਅ, ਲਗਭਗ ਚੌਂਤੀ ਪੰਚਾਇਤਾਂ ਨੂੰ ਜਿਹੜੀਆਂ ਅੱਜ ਵੰਡੀਆਂ ਨੇ। ਉਹ ਅ, ਚਾਹੇ ਪਿੰਡਾਂ ਦੇ ਅੰਦਰ ਗੰਦੇ ਪਾਣੀ ਦੇ ਨਿਕਾਸ ਦਾ ਕੰਮ ਹੋਵੇ, ਚਾਹੇ ਕੋਈ ਅ, ਸ਼ਮਸ਼ਾਨ ਘਾਟ ਦੀ ਅ, ਉਸਾਰੀ ਦਾ ਕੰਮ ਹੋਵੇ, ਚਾਹੇ ਕੋਈ ਜੰਝ ਘਰ ਦੀ ਉਸਾਰੀ ਦਾ ਕੰਮ ਹੋਵੇ, ਵਾਟਰ ਸਪਲਾਈ ਦਾ ਕੰਮ ਹੋਵੇ, ਡੀਪ ਬੋਰ ਦਾ ਕੰਮ ਹੋਵੇ। ਸੋ ਵੱਖੋ-ਵੱਖ ਜਿਹੜੀਆਂ ਡਿਮਾਂਡਾਂ ਥੱਲੋਂ ਪੰਚਾਇਤਾਂ ਵੱਲੋਂ ਆਉਂਦੀਆਂ ਨੇ, ਕਿਉਂਕਿ ਅਸੀਂ ਅੱਜ ਤੋਂ ਚਾਰ ਪੰਜ ਮਹੀਨੇ ਪਹਿਲਾਂ ਸਾਰੀਆਂ ਪੰਚਾਇਤਾਂ ਨੂੰ ਬੁਲਾ ਕੇ ਤੇ ਇਕੱਲੇ-ਇਕੱਲੇ ਸਰਪੰਚ ਸਾਹਿਬ ਨੂੰ ਪੁੱਛਿਆ ਸੀਗਾ ਕਿ ਤੁਹਾਡੇ ਪਿੰਡ 'ਚ ਅ, ਕਿਹੜੇ ਮਸਲੇ ਆ ਤੇ ਉਹਦੇ ਲਈ ਕਿੰਨੇ ਪੈਸੇ ਚਾਹੀਦੇ ਆ। ਸੋ ਉਹ ਜੋ ਉਹਨਾਂ ਨੇ ਸਾਨੂੰ ਲਿਖਾਇਆ ਹੁੰਦਾ, ਉਸ ਵਿੱਚੋਂ ਅਸੀਂ ਫਿਰ ਅ, ਮਤਲਬ ਲੜੀਵਾਰ ਲੜੀਵਾਰ ਵੱਖ-ਵੱਖ ਕੰਮਾਂ ਲਈ ਪੈਸੇ ਦਿੰਦੇ ਆ। ਸੋ ਅੱਜ ਚੌਂਤੀ ਪੰਚਾਇਤਾਂ ਨੂੰ ਇੱਕ ਕਰੋੜ ਪੈਂਤੀ ਲੱਖ ਰੁਪਏ ਦੀ ਗ੍ਰਾਂਟ ਤਕਸੀਮ ਕੀਤੀ ਹੈ। ਸੋ ਮੈਂ ਅ, ਇਹੀ ਕਹਾਂਗਾ ਕਿ ਅ, ਬਹੁਤ ਵੱਡੇ ਪੈਮਾਨੇ ਤੇ ਸਾਡੇ ਹਲਕੇ ਦੇ ਅੰਦਰ ਵੱਖ-ਵੱਖ ਕੰਮਾਂ ਲਈ ਪੰਜਾਬ ਸਰਕਾਰ ਵੱਲੋਂ ਪੈਸਾ ਆਇਆ, ਚਾਹੇ ਉਹ ਸਕੂਲਾਂ ਦੇ ਅ, ਤੁਸੀਂ ਦੇਖ ਲਓ ਕਰੋੜਾਂ ਰੁਪਏ ਸਕੂਲਾਂ ਲਈ ਆਏ ਆ, ਚਾਹੇ ਰੋਡ ਜਿਸ ਤਰ੍ਹਾਂ ਅੱਜ ਬਣ ਰਹੀ ਹੈ ਸਾਡੇ ਹਲਕੇ ਦੇ ਅੰਦਰ, ਇਤਿਹਾਸ ਵਿੱਚ ਕਦੇ ਇਦਾਂ ਦੇ ਰੋਡਾਂ ਦੇ ਉੱਤੇ ਅ, ਕੰਮ ਹੀ ਨਹੀਂ ਹੋਏ, ਸੋਲਾਂ ਫੁੱਟ ਅਠਾਰਾਂ ਫੁੱਟ ਰੋਡ ਬਣ ਰਹੇ ਆ। ਸੋ ਅੱਜ ਵੀ ਮੈਂ ਤਿੰਨ ਅ, ਰੋਡਾਂ ਦਾ ਹੋਰ ਉਦਘਾਟਨ ਕਰਨ ਲਈ ਜਾ ਰਿਹਾ। ਸੋ ਲਗਾਤਾਰ ਹੋਰ ਵੀ ਪੈਸੇ ਅ, ਕਾਫੀ ਆ ਰਹੇ ਆ ਸਾਡੇ ਹਲਕੇ ਨੂੰ। ਸੋ ਮੇਰੀ ਬਸ ਸਰਪੰਚ ਸਾਹਿਬਾਨਾਂ ਅੱਗੇ ਹੀ ਬੇਨਤੀ ਹੈ ਕਿ ਇਸ ਪੈਸੇ ਨੂੰ ਜਲਦੀ ਤੋਂ ਜਲਦੀ ਖਰਚੋ। ਜਿਹੜੀ ਪੰਚਾਇਤ ਸਭ ਤੋਂ ਪਹਿਲਾਂ ਖਾਤਾ ਖਾਲੀ ਕਰਕੇ ਆਏਗੀ, ਉਹਨੂੰ ਦੁਬਾਰਾ ਜਲਦੀ ਅਸੀਂ ਪੈਸੇ ਦੇਵਾਂਗੇ ਔਰ ਬਿਨਾਂ ਕਿਸੇ ਪੱਖਪਾਤ ਦੇ, ਚਾਹੇ ਸਰਪੰਚ ਕਿਸੇ ਵੀ ਪਾਰਟੀ ਧੜੇ ਦਾ ਹੋਵੇ, ਸਾਡੇ ਲਈ ਇਹ ਕੋਈ ਸਵਾਲ ਨਹੀਂ ਹੈਗਾ। ਅਸੀਂ ਦਿਲ ਖੋਲ ਕੇ ਹਰੇਕ ਨੂੰ ਗਲ ਨਾਲ ਲਾਉਂਦੇ ਹਾਂ, ਹਰੇਕ ਨੂੰ ਪੈਸੇ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਮੇਰੇ ਵੱਲੋਂ ਜਿਨ੍ਹਾਂ ਪੰਚਾਇਤਾਂ ਨੂੰ ਵੀ ਅੱਜ ਪੈਸੇ ਮਿਲੇ ਆ, ਬਹੁਤ ਬਹੁਤ ਮੁਬਾਰਕਾਂ ਔਰ ਬਹੁਤ ਜਲਦੀ ਅ, ਕੁਝ ਦਿਨਾਂ ਦੇ ਵਿੱਚ ਹੀ ਤੁਹਾਡੇ ਸਾਹਮਣੇ ਫਿਰ ਦੁਬਾਰਾ ਇੱਕ ਵੱਡੀ ਰਕਮ ਲੈ ਕੇ ਆਪਣੇ ਪਿੰਡ ਪਿੰਡ ਮਤਲਬ ਇਲਾਕੇ ਦੇ ਅ, ਸਰਪੰਚ ਸਾਹਿਬਾਨਾਂ ਨੂੰ ਅ, ਤੁਹਾਡੇ ਰੂਬਰੂ ਕਰਾਂਗੇ। ਸੋ ਸਭ ਦਾ ਸ਼ੁਕਰੀਆ, ਮੀਡੀਆ ਦਾ ਵੀ ਸ਼ੁਕਰੀਆ, ਤੁਸੀਂ ਲਗਾਤਾਰ ਸਾਡੇ ਹਲਕੇ ਦੇ ਵਿਕਾਸ ਕਾਰਜਾਂ ਨੂੰ ਕਵਰ ਕਰਦੇ ਹੋ। ਸੋ ਮੇਰੇ ਵੱਲੋਂ ਸਾਰੀਆਂ ਪੰਚਾਇਤਾਂ ਨੂੰ ਬਹੁਤ ਬਹੁਤ ਮੁਬਾਰਕਾਂ।